ਸਟੇਟ ਤੰਬਾਕੂ ਕੰਟਰੋਲ ਪ੍ਰੋਗਰਾਮ ਤਹਿਤ ਅੰਮ੍ਰਿਤਸਰ ਸਿਹਤ ਵਿਭਾਗ ਦੀ ਸਿਗਰਟ ਬੀੜੀ ਵੇਚਣ ਵਾਲੀਆਂ ਦੁਕਾਨਾਂ ਤੇ ਵੱਡੀ ਕਾਰਵਾਈ, ਵਿਦੇਸ਼ੀ ਅਤੇ ਬੈਨ ਪ੍ਰੋਡਕਟ ਸਿਗਰਟ ਨੂੰ ਕੀਤਾ ਮੌਕੇ ਤੇ ਨਸ਼ਟ। ਅਠਾਰਾਂ ਸਾਲ ਤੋਂ ਘੱਟ ਉਮਰ ਵਾਲਿਆਂ ਨੂੰ ਤੰਬਾਕੂ ਪ੍ਰੋਡਕਟ ਵੇਚਣ ਵਾਲੇ ਵਾਰਨਿੰਗ ਬੋਰਡ ਦੁਕਾਨਾਂ ਤੋਂ ਦਿਖੇ ਨਦਾਰਦ। ਮੌਕੇ ਤੇ ਪਹੁੰਚੇ ਡੀਡੀਐਚਓ ਅਤੇ ਹੋਰ ਅਧਿਕਾਰੀਆਂ ਵੱਲੋਂ ਮੌਕੇ ਤੇ ਵਾਰਨਿੰਗ ਦੇ ਦੁਕਾਨਦਾਰਾਂ ਦੇ ਕੱਟੇ ਗਏ ਚਲਾਨ। ਕਿਹਾ, ਜਿਹੜਾ ਵੀ ਸਾਰਵਜਨਿਕ ਸਥਲ ਅਤੇ ਸੜਕਾਂ ਤੇ ਤੰਬਾਕੂ ਅਤੇ ਸਿਗਰਟ ਦਾ ਸੇਵਨ ਕਰੇਗਾ, ਉਸ ਦਾ ਵੀ ਕੱਟਿਆ ਜਾਵੇਗਾ ਚਲਾਨ।
ਮੈਂ ਅਮਰਦੀਪ ਸਿੰਘ, ਡਿਸਟ੍ਰਿਕਟ ਐਮਈਓ, ਸਿਵਲ ਸਰਜਨ ਆਫਿਸ ਤੋਂ। ਤੇ ਸਾਡੇ ਮਾਨਯੋਗ ਸਿਵਲ ਸਰਜਨ ਡਾਕਟਰ ਵਿਜੇ ਕੁਮਾਰ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਟਾਈਮ ਟੂ ਟਾਈਮ ਇਹ ਰੇਡ ਕਰਦੇ ਰਹਿੰਦੇ ਹਾਂ, ਤਾਂ ਜੋ ਅ, ਪੰਜਾਬ ਨੂੰ ਔਰ ਅੰਮ੍ਰਿਤਸਰ ਖਾਸ ਕਰ ਪਵਿੱਤਰ ਜ਼ਿਲ੍ਹੇ ਨੂੰ ਅਸੀਂ ਤੰਬਾਕੂ ਫ੍ਰੀ ਜਿਹੜਾ ਬਣਾ ਸਕੀਏ।
ਰੇਡ ਕਿੱਥੇ ਕੀਤੀ ਅੱਜ ਤੇ ਕੀ ਰੇਟ?
ਅੱਜ ਅਸੀਂ ਇੱਥੇ ਲਾਰੈਂਸ ਰੋਡ ਤੇ ਆਏ ਆ, ਇਹ ਪੰਨਾ ਲਾਲ ਪਾਨ ਸ਼ਾਪ। ਇਹਦੀ ਕੰਪਲੇਂਟ ਸੀਗੀ ਕਿ ਇਹ ਲੂਜ਼ ਸਿਗਰਟ ਵੇਚਦੇ ਆ ਔਰ ਇੱਥੇ ਫੋਰਨ ਬ੍ਰਾਂਡ ਵੀ ਵਿਕਦੇ ਆ ਔਰ ਪਬਲਿਕ ਪਲੇਸ ਤੇ ਸਮੋਕਿੰਗ ਜਿਹੜੀ ਆ ਸ਼ਰੇਆਮ ਇੱਥੇ ਚੱਲਦੀ ਆ। ਤੋਂ ਅਸੀਂ ਇਸ ਚੀਜ਼ ਨੂੰ ਰੋਕਣ ਦੇ ਲਈ, ਕੰਟਰੋਲ ਕਰਨ ਦੇ ਲਈ ਅੱਜ ਇੱਥੇ ਰੇਡ ਕੀਤੀ ਆ ਔਰ ਮੌਕੇ ਤੇ ਇਹਨਾਂ ਨੂੰ ਫੜਿਆ ਔਰ ਇਹਨਾਂ ਦਾ ਚਲਾਨ ਵੀ ਕੱਟਿਆ। ਤੁਹਾਡੇ ਸਾਹਮਣੇ ਜਿਹੜੇ ਬੈਨ ਪ੍ਰੋਡਕਟ ਸੀਗੇ, ਉਹ ਸਾਰੇ ਮੌਕੇ ਤੇ ਅਸੀਂ ਡਿਸਟਰੋਏ ਕੀਤੇ ਆ ਔਰ ਇਹਨਾਂ ਨੂੰ ਵਾਰਨਿੰਗ ਦੇ ਕੇ ਚੱਲੇ ਆ ਕਿ ਅੱਗੇ ਤੋਂ ਇਹੋ ਜਿਹੀ ਜਿਹੜੀ ਆ
ਜਿਹੜੇ ਬੈਨ ਪ੍ਰੋਡਕਟ ਹੈ ਜਿਹੜੇ ਹੈਗੇ ਨੇ,
ਵਿੱਚ ਹੋਣਾ ਚਾਹੀਦਾ ਤੇ ਕਿੰਨੇ ਪਰਸੈਂਟ ਵੇਚ ਰਿਹਾ ਸੀਗਾ?
ਇਹਦੇ ਚ ਪਰਸੈਂਟੇਜ ਨਹੀਂ ਹੁੰਦਾ। ਇਹਦੇ ਚ ਹੁੰਦਾ ਹੈ ਕਿ ਜਿਹੜਾ ਵੀ ਅ, ਤੰਬਾਕੂ ਪ੍ਰੋਡਕਟ ਹੈ, ਉਹਦੇ ਤੇ ਇੱਕ ਪਿਕਟੋਰੀਅਲ ਵਾਰਨਿੰਗ ਹੁੰਦੀ ਆ, ਜਿਹੜੀ ਕਿ ਇਹਨਾਂ ਦੇ ਪ੍ਰੋਡਕਟ ਤੇ ਕਾਫੀ ਸਾਰਿਆਂ ਤੇ ਨਹੀਂ ਸੀ। ਉਹ ਅਸੀਂ ਮੌਕੇ ਤੇ ਸਾਰੇ ਡਿਸਟਰੋਏ ਕਰ
ਜਿਹੜੇ ਬੈਨ ਪ੍ਰੋਡਕਟ ਹੈਗੇ ਨੇ, ਇਹ ਕਿੱਥੋਂ ਲਿਆਂਦੇ ਨੇ, ਕਿਸ ਤਰ੍ਹਾਂ ਆਉਂਦੇ ਨੇ ਇਹਨਾਂ
ਇਹ ਮਤਲਬ ਆਫ the record ਹੀ ਆਉਂਦੇ ਆ ਜੀ, ਨਾ ਕੋਈ ਇਹਨਾਂ ਦੀ ਬਿਲਿੰਗ ਹੁੰਦੀ ਆ। ਇਹ ਬਸ ਤੁਹਾਨੂੰ ਪਤਾ ਹੀ ਆ, ਗੈਰ ਕਾਨੂੰਨਨ ਹੈ, ਗੈਰ ਕਾਨੂੰਨਨ ਤੌਰ ਤੇ।
ਉਹ ਕਿੰਨਾ ਕੁ ਖਤਰਾ, ਉਹ ਕਿੰਨਾ ਕੁ ਖਤਰੇ ਵਾਲੀ ਚੀਜ਼ ਆ ਲੋਕਾਂ ਵਾਸਤੇ?
ਵੇਖੋ ਜੀ, ਉਹਦੇ 'ਚ ਕੋਈ ਨਿਕੋਟਿਨ ਦੀ ਮਾਤਰਾ ਦਾ ਕੋਈ ਅਹ, ਪਤਾ ਨਹੀਂ ਹੁੰਦਾ ਕਿ ਕਿੰਨੀ ਹੈ। ਇਸ ਕਰਕੇ ਉਹ ਬਹੁਤ ਹੀ ਜ਼ਿਆਦਾ ਜਿਹੜੇ ਆ ਹਾਰਮਫੁਲ ਇਫੈਕਟ ਜਿਹੜਾ ਬਾਡੀ ਤੇ ਕਰਦੇ ਆ, ਅਹ, ਜਿਹੜੇ ਲੰਗਸ ਦੇ ਕੈਂਸਰ, ਗਲੇ ਦੇ ਕੈਂਸਰ ਔਰ ਬਹੁਤ ਸਾਰੀਆਂ ਅਸੀਂ ਵੇਖਦੇ ਆ ਡੈਥ ਹੋ ਜਾਂਦੀਆਂ, ਸਡਨ ਕਾਰਡੀਅਕ ਅਰੈਸਟ ਹੋ ਗਿਆ। ਉਹ 'ਚ ਬਹੁਤ ਸਾਰੇ ਕੇਸਿਸ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦੇ ਵਿੱਚ ਨਿਕੋਟਿਨ ਦੀ ਮਾਤਰਾ ਦਾ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਕਿੰਨੀ ਅੰਦਰ ਜਾ ਰਹੀ ਹੈ।
ਅੱਛਾ, ਹੋਰ ਕਿੰਨੀਆਂ ਕੁ ਦੁਕਾਨਾਂ ਅੰਮ੍ਰਿਤਸਰ ਦੇ ਵਿੱਚ ਇਸ ਤਰ੍ਹਾਂ ਦੀਆਂ ਹੋਣਗੀਆਂ ਜਿਹੜੀਆਂ?
ਦੇਖੋ ਜੀ, ਅੰਮ੍ਰਿਤਸਰ 'ਚ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਖੁੱਲ ਰਹੀਆਂ। ਅਸੀਂ ਟਾਈਮ ਟੂ ਟਾਈਮ ਇਹਨਾਂ ਨੂੰ ਕਰਦੇ ਰਹਿੰਦੇ ਆ, ਪਰ ਪਵਿੱਤਰ ਨਗਰੀ ਹੋਣ ਕਰਕੇ, ਗੁਰੂ ਸਾਹਿਬ ਦੀ ਨਗਰੀ ਹੋਣ ਕਰਕੇ ਅਸੀਂ ਚਾਹੁੰਦੇ ਆ ਵੀ ਇਹ ਇਹ ਜਿਹੜਾ ਤੰਬਾਕੂ ਦੇ ਪ੍ਰੋਡਕਟ ਜਿਹੜੇ ਆ, ਜੇ ਕੋਈ ਵੇਚਦਾ ਵੀ ਆ, ਉਹ ਕਾਨੂੰਨਨ ਕਾਨੂੰਨ ਦੇ ਦਾਇਰੇ ਦੇ ਅੰਦਰ ਰਹਿ ਕੇ ਵੇਚੇ ਔਰ ਪਬਲਿਕ ਪਲੇਸ ਤੇ ਸਮੋਕਿੰਗ ਜਿਹੜੀ ਆ, ਉਹ ਤੇ ਬਿਲਕੁਲ ਨਹੀਂ ਹੋਣੀ ਚਾਹੀਦੀ।
ਤੁਹਾਡੇ ਐਕਸ਼ਨ ਤੋਂ ਬਾਅਦ ਜੇਕਰ ਫਿਰ ਵੀ ਇਸ ਤਰੀਕੇ ਨਾਲ ਚੱਲਦਾ ਵਾ, ਤਾਂ ਫਿਰ ਅਗਲੀ ਕਾਰਵਾਈ ਤੁਹਾਡੇ ਵੱਲੋਂ ਕੀ?
ਅਗਲੀ ਕਾਰਵਾਈ ਇੱਥੇ ਲੀਗਲ ਐਕਸ਼ਨ ਲਿਆ ਜਾਏਗਾ। ਕੋਰਟ ਦੇ ਵਿੱਚ ਇਹਨੂੰ ਫਿਰ ਇਹਦਾ ਅ, ਪੂਰਾ ਇਹਦਾ ਕੀਤਾ ਜਾਏਗਾ, ਜੋ ਵੀ ਇਹਨੂੰ ਸਜ਼ਾ ਮਿਲੇਗੀ ਉਹ ਉਸ ਹਿਸਾਬ ਨਾਲ ਹੋਏਗਾ। ਫਿਲਹਾਲ ਅਸੀਂ ਇਹਦੀ ਵਾਰਨਿੰਗ ਦੇ ਕੇ ਔਰ ਮੌਕੇ ਤੇ ਚਲਾਨ ਜਿਹੜਾ ਅਸੀਂ ਉਹਦਾ ਕੱਟ ਕੇ ਜਾ ਰਹੇ ਹਾਂ।
ਜਿਹੜੇ ਹੋਰ ਦੁਕਾਨਾਂ ਵਾਲੇ ਇਸ ਤਰੀਕੇ ਨਾਲ ਇਲੀਗਲੀ ਵੇਚ ਰਹੇ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ?
ਬਿਲਕੁਲ ਜੀ, ਉਹਨਾਂ ਤੇ ਵੀ ਕਾਰਵਾਈ ਹੋਏਗੀ ਔਰ ਟਾਈਮ ਟੂ ਟਾਈਮ ਅਸੀਂ ਕਰਦੇ ਹਾਂ।
ਠੀਕ ਹੈ।
ਭਾਈ ਇੱਕ
ਹਾਂਜੀ, ਕੀ ਨਾਮ ਤੁਹਾਡਾ?
पन्ना लाल जी।
ਪੰਨਾ ਲਾਲ ਜੀ, ਕਿਹੜੀ ਜਗ੍ਹਾ ਦੁਕਾਨ ਹੈ ਤੁਹਾਡੀ?
लाल रोड।
ਕਿਸ ਨਾਮ ਦੇ ਉੱਤੇ?
चौरसिया पाँच सौ।
अच्छा, क्या बेच रहे थे आप जो आपके यहाँ पे रेड की गई है?
सर, सिगरेट है।
कौन सी सिगरेट?
सर, इम्पोर्टेड भी इंडियन दोनों से।
हाँ।
ये इम्पोर्टेंट कहाँ से लाते हैं? ये इलीगल होती है।
हाँ जी।
ये लाते कहाँ से हैं आप?
Liberty market.
Liberty market से।
किसके लिबर्टी मार्केट किससे लेके आते हैं?
बाल किशन है।
बाल के सर, वो सरेआम बेचता है?
हाँ।
कितने नंबर दुकान है उसकी?
यार।
नहीं, नंबर तो नहीं, दुकान है लिबर्टी मार्केट जाइए, पता ਜਿਹਨੂੰ ਮਰਜ਼ੀ ਨਾ ਪੁੱਛ ਲਓ ਸਰ, ਸਭ ਸਾਨੂੰ ਪਤਾ ਹੈ।
हाँ हाँ अच्छा भाई साहब, जो सिगरेट आप बेच रहे हैं, जिसको इन्होंने नष्ट किया है, वो लोगों के लिए कितनी खतरनाक है?
सर, ये तो पता नहीं, पता है ਸਾਨੂੰ पता कि ਜਿਹੜਾ इंडियन सिगरेट खुला सिगरेट मतलब बेचते हैं, इंडियन सिगरेट चलान काटते हैं। इंडियन सिगरेट बेच सकते हैं कि नहीं बेच सकते हैं?
हाँ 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 हाँ।
इंडियन सिगरेट बेच
तो आज आज ऑफिसर आपके पास पहुंचे, क्या कार्रवाई की उन्होंने?
चलान काट दिया सर।
हाँ, आगे उन्होंने कहा भी अगर बेचोगे तो फिर वो क्या चेतावनी दिया?
हाँ जी। लेकिन फिर फिर तो चलान हो जाएगा।
हम्म, फिर चलान होगा।
हाँ जी।
तो
और का चलान होगा फिर।
आ, आपको लगता है कि जो ऐसी सिगरेट आगे बेचते हैं उनके ऊपर भी कार्रवाई करनी चाहिए?
सही सब करनी सबको, सब सब सबको करनी चाहिए जी। एक दुकान करने का फायदा नहीं है। मैं तो करना पीछे सिगरेट ही बंद हो जाए, ना बिके ना, न मिला ना बिकेगा ही।
हाँ, हाँ।
हाँ जी।
अच्छा अच्छा, मेरा आखिरी सवाल है, जो सिगरेट नष्ट की है, लोगों की कितनी डिमांड है, वो मांगते हैं ऐसी सिगरेट?
हाँ जी, बहुत मांगते हैं जी।
कितनी कितनी डिमांड?
हर दुकान पे सिगरेट बिकती है, तो कम बिकती है। तो रंजीत में चले और इलाके में होते तो सारा सिगरेट ही बिकता है जी।
हाँ हाँ हाँ।
हाँ जी, हम लोग तो फिर भी बहुत कम बेचते हैं सर।
लगता है कि गुरु नगरी में अ, ऐसी अ, काम होने चाहिए ऐसी?
नहीं नहीं, होना नहीं चाहिए जी।
क्यों करते हो आप?
लेकिन सर, क्या किया, हम मजबूरी की कर सकते हैं और कोई काम कर नहीं सकते हैं।
हाँ, तो यही सिगरेट अ, ना बेचो, बाकी बेचो।
ਹੁਣ ਜਿਹੜਾ ਅਗ ਮੰਨ ਲਓ ਇੰਡੀਅਨ ਸਿਗਰਟ ਵੇਚਦੇ हैं, ਉਹਦਾ ਵੀ ਚਲਾਨ ਕੱਟ ਦਿੰਦੇ हैं, ਉਹਦਾ ਵੀ ਚਲਾਨ ਹੈ।
हाँ, तो उसका तो, तो काटा नहीं उन्होंने?
काटा है। हाँ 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 जी।
काटा, उसका भी काट दिया, सभी का काट दिया, तो फिर आगे क्या सोचते हो, दुकान बंद कर दोगे?
अब वही सोच रहा हूँ तो क्या कर सकते हैं सर।
हाँ, ठीक
ਪਾਨ ਵੇਚੋ।
पान खा लिए करो, कोई खाता नहीं नहीं।
ठीक है, ओके।